ਲਾ ਲਾ ਕੀ ਲਾਉਣਾ?
ਪਹਿਲਾਂ ਮੰਗਦਾ ਸਹੀ, ਫੇਰ ਹੀ
ਮੰਗ ਲਿਆ ਬਾਈ ਹਜ਼ਾਰ ਮੰਗਿਆ।
ਬਾਈ ਹਜ਼ਾਰ ਜ਼ਿਆਦਾ ਮੰਗ।
ਵੀਹ ਦੀ ਲੈ ਜਾ, ਕੰਮ ਹੀ ਨਿਬੇੜ ਸਿੱਧਾ।
ਨਹੀਂ ਨਿਬੜਦਾ, ਨਹੀਂ ਨਿਬੜਦਾ ਜੀ।
ਉਹ ਐਵੇਂ ਆਪਾਂ
ਗੱਬਣਾ ਬਈ, ਗੱਬਣਾ ਗੱਬਣਾ ਬੱਕਰੀ ਦਾ।
ਗੱਬਣਾ। ਗੱਬਣ ਦੀ ਗਾਰੰਟੀ ਹੋਊਗੀ, ਫਿਰ ਵੀ ਵਾਪਸ ਲਊਂਗਾ ਜੇ ਖਾਲੀ ਨਿਕਲ।
ਚੱਲ ਹੁਣ ਵਾਪਸ ਤਾਂ ਐਡੀ ਦੂਰੋਂ ਪਹਾੜਾਂ ਚੋਂ ਕੌਣ ਮੋੜਨ ਆਊਗਾ?
ਨਾ ਜੇ ਕੋਈ ਆਏ ਹੁੰਦੀ ਹੈ।
ਐਵੇਂ ਮੇਰਾ ਕੱਚੀਆਂ ਗੱਲਾਂ ਕਿਉਂ ਕਰੀਏ? ਫੰਡਰ ਹੈ, ਗੱਬਣਾ ਵਾਪਸ ਨਹੀਂ ਆਉਂਦੀ।
ਆ ਉਹ ਤਾਂ
ਜਿਹੜੇ ਗੰਗਾ 'ਚ ਫੁੱਲ ਪੈ ਗਏ ਨਾ, ਤੈਨੂੰ ਉਹ ਹੱਡੀਆਂ ਦੁਬਾਰੇ ਨਹੀਂ ਇੱਥੇ ਆਉਂਦੀਆਂ, ਉਹ ਤਾਂ ਵਿੱਚੇ ਰੋਲ ਰਲ ਜਾਣਗੀਆਂ।
ਮੋੜ ਦੇਗਾ ਬੰਦਾ।
ਪਤਾ ਕਿਹਦੇ ਕਿਹਦੇ ਹੱਡ ਸਾਈਡ ਦੇਖ ਕੇ ਆਉਂਦੇ ਆਪਾਂ ਉੱਥੇ।
ਅਰਧ ਬਾਰ ਹੱਟ ਪਾਣੇ ਮੁੜਦੇ ਨੇ। ਦੇਖ ਕਰ ਲਓ, ਥੋੜਾ ਮੋਟਾ ਕਰ ਲਓ।
ਜੇ ਹੁਣ ਲਾਉਣਗੇ ਕੁਝ ਫੇਰ ਹੀ ਆ, ਜੇ ਐਂ ਖੜੇ ਰਹਿਣਗੇ ਫਿਰ ਤਾਂ ਕੋਈ ਫਾਇਦਾ
ਦੱਸ ਬਾਈ,
ਤੇਰਾਂ ਹਜ਼ਾਰ ਦਵਾ ਦਿਆਂ।
ਨਹੀਂ ਜੀ।
ਹੋਰ ਨਹੀਂ ਪੂਰੀ ਕਿੱਥੇ ਹੋਊ?
ਹੱਕ ਮਾਰ ਦੇ ਕੋਈ ਲੱਖ, ਹੱਕ ਮਾਰ ਦੇ ਬਸ।
ਉਹੀ ਨਹੀਂ ਕਰਦੇ।
ਡਬਲ ਬਾਬੇ, ਹਾਂ ਵੀ।
ਥੋੜਾ ਘਣਾ ਇਹਦੇ ਚ ਮਾਨਤਾਨ ਹੋਊਗਾ। ਐਂ ਭਗਾਈ ਕਰ ਲੱਗੀ।
ਹੈਂ,
ਦੇਖ ਲਾ ਲਾ।
ਚੌਦਾਂ ਦੇ ਦੀਏ।
ਰਾਜੂ ਮੈਂ ਕੰਧ ਨਹੀਂ ਕੱਢਣੀ ਆਂਦਾ ਇਹਦੇ ਤੇ ਨਾ, ਉੱਥੇ ਲੈ ਗਏ ਸੀ ਮਾਲ ਵਾਲੇ ਇਹਨੂੰ, ਉਹਨਾਂ ਨੇ ਵੇਚੀ ਨਹੀਂ, ਪੈਸੇ ਬਹੁਤ ਲੱਗੇ ਵੇ ਇਸ ਬੱਕਰੀ।
ਉਹ ਯਾਰ ਲੱਗਿਆਂ ਦੀਆਂ ਗੱਲਾਂ ਤੋਂ ਤਾਂ ਯਾਰ ਬਾਈ ਹੋ ਜਾਂਦੀਆਂ ਪਹਿਲਾਂ। ਹੁਣ ਮੌਕੇ ਤੇ ਜਿਹੜੀ ਗੱਲ ਆ, ਤੂੰ ਉਹਦੇ ਨਾਲ ਗੱਲ ਕਰ।
ਛੱਡ ਤੂੰ। ਆਹ ਮੰਡੀ ਹੈ ਤਾਂ। ਮੰਡੀ ਹੈ ਤਾਂ ਮੰਡੀ ਦਾ ਸੌਦਾ ਤੂੰ ਲਾ ਵੀ ਇੰਨੇ ਪੈਸੇ ਮੰਗਦਾ ਮੈਂ ਤਾਂ।
ਬਈ
ਨਹੀਂ ਤੇਰੇ ਨਾਲ ਆਪਣੀ ਛੋਟੀ ਵੀ ਰੈਡੀ ਨਹੀਂ ਕੋਈ, ਤੇਰਾ ਮਾਲ ਹੈ, ਵੇਚ ਨਾ ਵੇਚ।
ਹਾਂ। ਬਸ।
ਕੋਈ ਤੈਨੂੰ ਮਜਬੂਰ ਨਹੀਂ ਕਰਦੇ ਅਸੀਂ।
ਬਸ ਮੰਡੀ ਦਾ ਤਾਂ ਮਾਰ।
ਨਹੀਂ ਚਲੋ ਉਹ ਤਾਂ ਜੇ
ਤੈਨੂੰ ਦੋ ਰੁਪਏ ਬਣਦੇ ਨੇ, ਦਈ ਨਹੀਂ ਨਾ ਦਈ।
ਬਸ ਹਾਂ।
ਕਿਉਂ ਜੀ?
ਇਹ ਆ
ਠੀਕ ਹੈ ਜੀ। ਮੈਂ ਤਾਂ ਇੱਕ ਵਰਗਾ ਪੰਜ ਸੌ ਤੇਥੋਂ ਕਹਿ ਕੇ ਲੈਣਾ ਹੈ।
ਉਹ ਤਾਂ ਲੈਣਾ ਹੀ ਲੈਣਾ, ਜਿਹੜੇ ਦਲਾਲੀ ਲੈਣੀ ਹੈ।
ਬਸ
ਇੱਕ ਦੋ ਸੌ ਦੋ ਸੌ ਪੰਜ ਸੌ ਕਹਿ ਕੇ ਲੈਣਾ ਹੁੰਦਾ ਮੈਂ ਅਗਲੇ ਤੋਂ।
ਆਉਂਦਾ। ਨਾ ਸਹੀ ਗੱਲ ਆ,
ਪਿੱਛੋਂ ਅਗਲਾ ਕਹਿੰਦਾ ਮੈਂ ਤਾਂ ਦਿੰਦਾ ਹੀ ਨਹੀਂ।
ਸਹੀ ਗੱਲ ਆ।
ਮੈਂ ਤਾਂ ਛਪੱਟ ਕਹਿਣਾ ਵੀਡੀਓ 'ਚ, ਮੈਨੂੰ ਕੋਈ ਡਰ ਨਹੀਂ, ਰੋਟੀ ਦੇ ਮਾਰੇ ਫਿਰਦੇ ਆ।
ਨਹੀਂ, ਜਿਹੜੀ ਆ ਮੂੰਹ ਤੇ ਮੂੰਹ ਤੇ ਗੱਲ ਕਹੀ ਤੇ ਇਹਦੇ ਦੁੱਖ ਵੀ ਕੋਈ ਨਹੀਂ, ਇਹਦਾ ਦੁੱਖ ਵੀ ਨਹੀਂ।
ਨਾ ਨਾ ਮੂੰਹ ਤੇ ਕਹਿੰਦਾ ਗੱਲ।
ਹਾਂ, ਪੂਰਾ ਪੰਦਰਾਂ ਹਜ਼ਾਰ ਦੀ ਬੱਕਰੀ ਫੜਾ ਦੇਣਾ।
ਹਾਂ, ਜੇ ਮੈਨੂੰ ਚੰਗੀ ਲੱਗੂ ਮੈਂ।
ਚੱਲ
ਨਹੀਂ, ਪੰਦਰਾਂ ਦੀ ਨਹੀਂ ਵੇਚਣੀ, ਇਹ ਅਠਾਰਾਂ ਹਜ਼ਾਰ ਦੀ ਵੇਚਣੀ ਹੈ ਬਸ।
ਹੋਰ ਕਿੰਨੇ ਦੀ ਦੇਣੀ ਹੈ?
ਕੰਮ ਸਿੱਧਾ ਹੀ ਕੰਮ ਨਿਬੇੜ ਦੇਣਾ।
ਸਾਈ ਕੱਢ ਵੀ ਰਾ ਮਹਾ ਨਮੇੜ ਦਾ ਨਾ, ਸਿੱਧਾ ਹੀ ਨਮੇੜ ਦਾ ਨਾ।
ਫੜਾ ਦੇ ਬਾਈ, ਸਹੀ ਫੜਾ ਦੇ, ਆਪੇ ਕਰੂਗਾ।
ਆ ਜਾ, ਸਾਈ ਕੱਢ ਬਈ।
ਜਾ ਆ।
ਤੈਨੂੰ ਮੈਂ ਮਾਲ ਇਕੱਠਾ ਕਰ ਲੈ ਉਰੇ। ਫਰੀਦ ਤੈਨੂੰ ਉੱਥੋਂ ਦੇ ਦਾਂ ਪਿੰਡ।
ਰਾਤ ਅਰ ਮਾਸ ਸਿਖਾ ਦੇ ਬਾਈ ਦੀ, ਛੱਡ ਸਿਖਾ ਦੇ, ਤੇਰੇ ਪਿੱਛੇ ਆਊਗਾ। ਉੱਥੇ ਬਾਜ ਮੋੜ ਤੇ ਬਾਈ ਤੇ ਪਿੱਛੇ ਪਿੱਛੇ ਆਊਗਾ। ਇਹ ਨਾਲ ਦਿਖਾ ਦੇ ਬੱਕਰ ਮੰਡੀ ਚ ਦਿਖਾ ਦੇ, ਵੱਡੇ ਕੰਨ ਵਾਲਾ ਦਿਖਾ ਦੇ, ਦਿਖਾ ਦੇ।
ਬੋਲੋ ਕਿੰਨੇ ਕਾ?
ਕੀ ਮੰਗਿਆ?
ਦੱਸ।
ਦੱਸਦਾ ਨਹੀਂ ਪਿਆ।
ਉਹ ਕਿੰਨੇ ਦਾ ਜੀ? ਤੂੰ ਕਰ ਦੇ ਬਾਈ।
ਕੋਈ ਦੇਖ ਕੇ ਪੈਸੇ ਮੰਗ।
ਹਾਈ ਉਰੇ ਮੰਡੀ ਤੇ ਮਿਲ ਜੇ ਬੱਕਰਾ, ਗਰੰਟੀ ਹੈ ਮੇਰੀ। ਸਾਰੀ ਮੰਡੀ ਦੇਖ ਲੈ ਤੂੰ, ਘੁੰਮ ਕੇ ਦੇਖ ਲੈ ਤੂੰ, ਇਹਦੇ ਨਾਲ ਤੂੰ ਬੱਕਰਾ ਮਿਲ ਜੇ।
ਛੀ ਦਵਾ ਦੇ।
ਨਾ ਨਾ ਘੱਟ ਆ ਬਾਈ ਯਾਰ, ਮੈਂ ਕੀ ਕਰੂੰ ਬਾਈ ਯਾਰ। ਬੱਕਰਾ ਤੂੰ ਦੇਖ, ਤੂੰ ਮੰਡੀ ਤੋਂ ਬੱਕਰਾ ਮਿਲੂ ਇਹ ਅੱਡੇ ਅੱਡੇ ਕੰਨ ਵਾਲਾ? ਤੂੰ ਕੰਨ ਦਾ ਦੇਖ ਤੂੰ, ਤੇਰੀ ਬਾਹਾਂ ਜਿਹੜੇ ਨੇ
ਸਾਈ ਦੇ ਯਾਰ, ਏਦਾਂ ਨਹੀਂ ਕੰਮ ਬਣਨੀ।
ਦਿਓ ਦਿਓ ਸਾਈ ਦਿਓ।
ਜੇ ਤੇਰੇ ਪਸੰਦ ਆ ਲੈ ਜਾਣਾ, ਕਿਉਂ ਵੀ
ਤੇ ਕੰਨ ਦੇ ਤੇਰੇ ਬੱਕਰੇ ਮਿਲੇ ਮੰਡੀ 'ਚ?
ਹੈ।
ਉਹ ਗੂਗਲ ਪੇ ਹੋ ਜੂ ਤੇਰੇ।
गूगल पे करना हमने।
ਗੂਗਲ ਪੇ ਕੀ ਹੋਊਗਾ? ਗੂਗਲ ਤੇ ਚੱਲਦੀ ਬਈ, ਗੂਗਲ ਪੇ ਚੱਲਦੀ ਹੈ।
ਸੱਤ ਦਾ ਦਿੰਦਾ ਨਹੀਂ।
ਸਾਢੇ ਸੱਤ ਕਰ, ਮੰਨ ਜਾ ਮੇਰੀ ਗੱਲ।
ਦੂਰ ਜਾ।
ਮੰਨ ਜਾ ਮੇਰੀ, ਇਹ ਵੀ ਵਿਚਾਰੇ ਆਏ ਨੇ, ਇਹ ਵੀ ਮਾ- ਆਏ ਨੇ, ਮੈਂ ਮੈਂ ਇਹ ਵੀ ਮਾਰ ਰੱਖ ਚੱਲਦਾ ਨੇ ਫਿਰ ਇਹਨੇ ਮੈਂ ਰੱਖਾ ਫਿਰ ਠੀਕ ਹੈ, ਠੀਕ ਹੈ।
ਸਹੀ ਰੁਪਏ ਲਾਏ ਨੇ ਤੈਨੂੰ, ਗਲਤ ਨਹੀਂ ਹੈਗੇ ਰੁਪਏ।
ਕਿਵੇਂ ਸੱਤ?
ਇਹਦੇ ਫੁੱਲ ਰੁਪਏ ਨੇ, ਜਮਾ ਫੁੱਲ ਨੇ।
ਸੱਤ ਨਹੀਂ, ਮੇਰੀ ਗੱਲ ਸਾਢੇ ਸੱਤ ਲਾ ਦੇ ਬਈ, ਮੰਨ ਜਾ ਮੇਰੀ ਗੱਲ।
ਤੂੰ ਤਾਂ ਅੱਠ ਨਾਲ ਵੀ ਨਹੀਂ ਲੱਗਣਾ।
ਓਏ ਪਰਦੇਸੀ ਨੇ
ਨਾ ਨਾ ਕੋਈ ਨਾ, ਮੇਰੀ ਗੱਲ ਤਾਂ ਸੁਣੋ, ਇਹ ਜੇ
ਉਹੀ ਗੱਲ ਆ ਬਾਈ, ਗੱਲ ਨਾ ਕੋਟ ਅਗਲੇ।
ਨਾ
ਮੇਰੀ ਗੱਲ ਤਾਂ ਸੁਣ, ਇਹ ਕਮੀ ਹੋਵੇ ਯਾਰ ਇਹੋ ਜਿਹੇ ਗੋਡਾਂ ਦੇ
ਸਹੀ ਗੱਲ ਆ ਯਾਰ।
ਨਾ ਗੱਲ ਨਾ ਕੋਟ,
ਕਿੰਨਾ ਲਾਤਾ ਰਾਜੂ ਤੱਕ? ਕਿੰਨੇ ਪੈਸੇ ਲਾਤੇ?
ਤੇਰੀ ਝੋਲੀ
ਬਸ ਤੈਨੂੰ ਇੱਕ
ਮੰਗੇ ਕਿੰਨੇ
ਪਾਤੀ ਹੋਰ ਬੋਲ।
ਚ ਨਿਮੇੜਦਾ ਗੱਲ, ਬਸ ਛੱਡ
ਕਿ ਕਿੰਨੇ ਲਾਤਾ ਰਾਜੂ ਨੇ? ਮੰਗੇ ਕਿੰਨੇ ਦੀ?
ਹੂੰ, ਹਾਂ ਕਿੰਨੇ?
ਛੱਡ, ਦੇ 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 ਛੱਡ, ਪੂਰਾ ਸੱਤ ਦਾ,
ਚੱਲ
ਦੇ ਦੇ ਯਾਰ, ਦੇ ਦੇ ਹੋਰ ਅਗਲੇ ਨੂੰ ਬਸ।
ਪੂਰਾ ਸੱਤ ਦਾ। ਆ ਸਾਈ ਤੇ ਤੇਰੀ ਵਾਪਸੇ ਫੜ ਬਈ, ਤੇਰੀ ਸਾਈ ਵਾਪਸ ਫੜਾ ਇਹਨੂੰ ਛੇਲੂ
ਆ ਫੜ ਬਾਈ ਪੈਸੇ ਫੜਾ ਬਾਈ,
ਇਹਨੂੰ ਕਰ ਗੂਗਲ ਪੇ ਕਰ।
ਫੜਾ
ਲੈ ਝੋਲੀ ਪਾ ਬਾਈ, ਝੋਲੀ ਕਰੀ
ਉਹ ਮੁੰਡੇ ਕੋਲ ਪੈਸੇ ਨੇ, ਹਾਕ ਮਾਰਦੇ ਗੂਗਲ ਪੇ ਕਰ।
ਹਾਂ ਯਾਰ ਦੇ ਦੇ।
ਇਹ ਕਰਨਗੇ,
ਝੋਲੀ ਨਾ ਤੂੰ ਆਏ ਨਹੀਂ,
झोले बस ये इनके पास झोले।
ਇਹ ਕਰਨਗੇ ਸਾਨੂੰ ਕਰ ਕੈਸ਼ ਲੈਣਾ ਇਹਨਾਂ ਨੇ।
ਤੈਨੂੰ ਵਾਧਾ ਕਰੂ ਇਹ। ਹਾਂ
ਕੈਸ਼ ਤਾਂ ਸਾਡੇ ਕੋਲ ਵੀ ਹੈ ਨਹੀਂ। ਮੈਂ ਕਹਿੰਦੇ ਗੂਗਲ ਪੇ ਭਾਲਦੇ ਆ, ਕੈਸ਼ ਹੈ ਨਹੀਂ ਸਾਡੇ ਕੋਲ ਵੀ।
ਲੈ ਬਾਈ ਝੋਲੀ ਪਾਈ
ਕੈਸ਼ ਸਾਡੇ ਕੋਲ ਥੋੜਾ ਹੈਗਾ, ਸਾਡੇ ਕੋਲ ਤਾਂ ਪੈਸੇ ਹੈ ਨਹੀਂ ਕਿ ਬੱਕਰੀਆਂ ਲੈਣੀਆਂ।
ਜਿੱਡਾ
ਯਾਰ ਚੀਜ਼ ਵੀ ਦੇਖੋ ਕਹੇ ਜੀ ਆ, ਬੱਚਾ ਬਹੁਤ ਟੌਪ ਦੀ ਪੱਠ ਆ।
ਹੂੰ ਹੈ ਛੇਲੀ ਹੈ ਜੀ, ਛੇਲੀ ਨੀ ਲੈਣੀ?
ਯਾ ਭਾਲਦਾ ਇਹ।
ਅੱਛਾ ਬੱਚਾ ਲੈਣਾ ਹੈ।
ਸੇਲਾ
ਹੋ ਪੈਂਤੀ ਸੌ ਦਵਾ ਦਿਆਂ, ਚਾਰ ਹਜ਼ਾਰ ਦਵਾ ਦਿਆਂ।
ਨਾ
ਹੈਂ ਹੋਰ ਕਿੰਨੇ ਦੇ?
ਤਾਂ ਸਾਢੇ ਪੰਜ ਦਵਾ
ਜਾਂ ਸਾਢੇ ਚਾਰ ਦਾ ਹੋ ਗਿਆ, ਫੜ ਲਓ ਬਈ। ਹੈਂ ਹੋ ਗਿਆ ਵੀ, ਫੜ ਲੈ।
गूगल पे हो जाएगा आपको? ਨਾ ਗੂਗਲ ਪੇ
ਕਰਾਊਗਾ ਹੀ ਕੁਸ਼ਤਾ ਕਰਾਊਗਾ ਹੀ ਉਹ। ਤੁਸੀਂ ਲਿਆਓ ਕਢਾ ਕੇ, ਲਿਆਉਂਦੇ ਹੋ?
ਰਾਜੂ ਜੀ, ਤੂੰ ਦੱਸ ਦੇ ਨਾ ਇਹਦੀ ਰੱਖ ਨਾ ਇਹਦਾ ਰੱਖ ਹੱਕ।
ਤਿੰਨ ਹਜ਼ਾਰ ਦੇ ਦਿਆਂ
ਲੈ ਵੀਰੇ ਨੰਬਰ
ਫਿਰ ਸੱਤ ਦੀ ਵੀ ਨਹੀਂ ਹੈਗੀ। ਕਿਉਂ ਜੀ ਐਵੇਂ ਗਰੀਬ ਆਦਮੀ ਐਡੀ ਦੂਰੋਂ ਆਇਆ, ਲਟਾਉਣਾ ਤਾਂ ਨਹੀਂ ਆਪਾਂ ਨੇ।
ਬੱਤੀ ਸੌ ਠੀਕ ਆ।
ਛੇ ਦੀ ਕਰ ਦੋ ਜੀ।
ਫਿਰ ਸਹੀ ਇਹ ਵੀ ਮੰਗ ਲੈ।
ਛੇ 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 ਲੈ ਜਾ, ਛੇ ਦੀ ਲੈ ਜਾ, ਛੇ ਦੀ
ਹੈਂ ਇੱਕੋ ਹੀ ਨਿਬੇੜ ਦਿਆਂ ਤੇ ਪਾਰਾ ਨਾ ਮਾਰਾਂ, ਪੂਰੇ ਹੀ ਚਾਰ ਹਜ਼ਾਰ ਮਿਲੂ।
ਹਾਂ ਨਾ ਮਾਰ ਨਹੀਂ ਚੱਲ ਆਪਾਂ
ਹੋ ਗਈ
ਲਾਓ ਕੀ
ਲਾ ਕਰ ਗੂਗਲ ਪੇ।
ਆ ਮੇਰੀ ਨਖਰਾਈ ਤੋਂ ਦਵਾਈ, ਮੈਂ ਤੇਰੇ ਰੱਸਾ ਪਾ ਲੂੰ।
ਹਾਂ ਹਾਂ
ਗੂਗਲ ਪੇ ਕਰਾ ਲਾ।
ਜੋ ਗੂਗਲ ਪੇ ਕਰੋ। ਹਾਂ
ਤੇਰੇ ਵਾਲੇ ਵੀ ਕਰ ਦਈਏ।
ਹਾਂ ਹਾਂ ਦੋਨੇ ਦੀ ਸਾਡੇ ਕਰਦੇ।
ਇਹਨਾਂ ਦੋਨਾਂ ਦਾ ਸਾਢੇ ਅੱਠ ਕਰਦੇ ਹੈ ਨਾ, ਸਾਢੇ ਅੱਠ।
ਹੈਂ ਹਾਂ ਸਾਢੇ ਅੱਠ।
ਹਾਂ ਬਿਹਾਰ ਚੋਂ ਨਹੀਂ ਭੱਜਣ ਦਿੰਦੇ ਤੈਨੂੰ।
ਆ ਲਾ ਲਾ ਓਏ ਲਾ ਲਾ ਹਾਂ ਬੋਲ ਬੋਲ ਹਾਂ ਬੋਲ ਹਾਂ ਬਾਈ ਦੱਸ ਇਹ ਕਰੇ ਛੱਡ ਦੇ।
ਦੋਵਾਂ ਦਾ ਕਰਦੀ ਮੈਂ ਸਾਢੇ ਅੱਠ।
ਇੱਕ ਪੱਠ ਹੋਰ ਦੇਖ ਲਓ, ਇਹਦਾ ਵੀ
ਦਿਖਾ
ਲਿਆ ਲਿਆ ਲਿਆ
ਕਰਦਾ
ਦਿਖਾ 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 ਦਿਖਾ, ਲਿਆ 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 ਲਿਆ।
ਲਿਆ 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 ਲਿਆ। ਪਊਗਾ ਪਊਵੇ ਨਹੀਂ ਪਵੇ ਕਿਵੇਂ ਨਾ ਪਾਊਗਾ।
ਲਾ ਤਿੰਨੇ ਚਿਹਰਿਆਂ ਦਾ ਕਰ ਦਿਓ।
ਹਾਂ
ਬੋਲੋ
ਇਹ ਇਹ ਲੈ
ਚੱਲ ਕੋਈ ਨਾ ਬੰਦੇ, ਹੋਰ ਨੂੰ ਵੇਚਦਾ, ਓਏ ਹੋਰ ਨੂੰ ਵੇਚ ਦਾਂਗੇ ਹੋਰ ਨੂੰ।
ਹੋਰ ਦਾ ਹੋਰ ਚੱਕ ਲਿਆ, ਹੋਰ ਚੱਕ ਲਿਆ।
ਲੈ ਰਾਜੂ ਬਾਈ ਨੇ ਪਕਾਈਆਂ ਬੱਕਰੀਆਂ ਵਧੀਆ।
ਚੱਲ ਵਿਚਾਰੇ।
ਬਹੁਤ ਵਧੀਆ ਬਾਈ ਮੰਡੀ 'ਚ ਬਾਈ। ਉਹ ਚੱਕ ਤੇਰਾ।
ਓਏ ਇਹਦਾ ਹੈ।
ਉਹ ਦੇਖ ਰਾਜੂ ਬਾਈ ਨੇ ਪਕਾਈਆਂ ਬੱਕਰੀਆਂ ਬਾਈ ਮੰਡੀ 'ਚ,
ਹਾਂਜੀ ਹਾਂਜੀ।
ਦਰਸ਼ਨ ਸਿੰਘ ਕੋਕਾ।
ਲੌਂਗਾ ਮੰਡੀ 'ਚ।
ਕੀ ਰੇਟ ਵਿਕਣਾ ਤਾਂ?
ਦੱਸ ਬਾਈ।
ਇਹ ਆ ਤਾਂ ਮੇਰੇ ਸੱਤ ਦਾ
ਕੀ ਨਾਂ ਹੈ ਜੀ?
ਸੱਤ ਦਾ
ਤੇ ਆ ਦੋਏ ਸਾਢੇ ਅੱਠ ਦੇ।
ਸਾਢੇ ਅੱਠ ਦੇ।
ਹਾਂ, ਵਧੀਆ ਵਧੀਆ।
ਵਧੀਆ ਜੀ, ਵਧੀਆ ਜੀ, ਵਧੀਆ। ਇਹਨੇ ਕਰਾਇਆ ਬਾਈ ਨੇ। ਹਾਂ ਹਾਂ, ਬਹੁਤ ਵਧੀਆ ਕਰਾਇਆ,
ਹਾਂ, ਵਧੀਆ ਕਰਦਾ। ਵਧੀਆ ਵਧੀਆ, ਜਮਾ ਕਾਇਮ ਆ।
ਬਹੁਤ ਵਧੀਆ ਵਧੀਆ।
ਸੌਦਾ ਤਾਂ ਕਰਾਤਾ ਸਿੰਦੇ ਦਾ, ਆ ਸਿੰਦੇ ਦਾ
ਇਹ ਚ ਜੀ ਪਹਿਲਾਂ ਘੱਟ ਪਾ ਕੇ ਦੇਖਿਓ, ਸੌ ਰੁਪਇਆ ਪਾ ਕੇ ਦੇਖੋ।
ਦੋ ਸਾਢੇ ਅੱਠ ਦੇ, ਇੱਕ ਸੱਤ ਦਾ।
ਕਿਆ ਨਾਂ ਆਇਆ? ਹਾਂ, ਤੂੰ ਤੂੰ ਨਾਮ ਆ ਵੀ।
ਉਹ ਖਰਤਾ ਜਾ ਆ ਤਾਂ ਜਾਂਦਾ ਕਿਤੇ।
ਨਹੀਂ, ਕੋਈ ਹੋਰ ਕਿਸੇ ਦੇ ਨਾ ਪੈ ਜਾਣ।
ਹੂੰ? ਕੀ ਸਾਢੇ ਅੱਠ?
ਚੱਲ ਪਾ ਲਓ ਜੀ।
ਭਾਈ ਪਹਿਲਾਂ ਲਿਖਾਈਆਂ ਕਰਾਓ ਇਹਨਾਂ ਦੀਆਂ, ਇਹ ਭੱਜਣਗੇ ਉਹਨਾਂ ਪਰ।
ਨਾ ਲਿਖਿਆ ਚੱਲ ਕਰਾਉਣੇ।
ਹਾਂ, ਇਹਨਾਂ ਨੂੰ ਟੋਂਦੇ ਫਿਰ ਉਹ ਕਿੱਥੇ ਟੋਹੋਗੇ? ਪੈਸੇ ਲੈਣ ਤਾਂ ਵਾਗੇ ਤੁਸੀਂ ਮੇਰੇ ਦੀ ਝੋਲੀ ਭਰ ਦੇ।
ਤੂੰ ਤਾਂ ਖੜਿਆ ਉਰੇ।
ਲਓ ਬਈ, ਰਾਜੂ ਨੇ ਖਰੀਦ ਲਈ ਆ ਬੱਕਰੀ
ਹੋਰ ਬਾ ਮੈਂ ਰੱਖ ਲਈਏ, ਵੇਚਣੀ ਨਹੀਂ ਹੈਗੀ ਬਾਈ।
ਲੈ ਮਹਾਰਾਜ ਵਾਧਾ ਕਰੇ ਤੈਨੂੰ।
ਪੂਰੀ ਸਤਾਰਾਂ ਹਜ਼ਾਰ ਦੀ।
ਵਧਾਈਆਂ ਜੀ।
ਆਇਆ ਤਾਂ ਮਾਲ ਚ ਵੜ ਦੂ ਲਿਆ ਕੇ ਤਾਂ ਤਾਏ ਨੂੰ ਮਾੜੀ ਗੱਲ ਨਹੀਂ।
ਨਾ ਬੱਕਰੀਆਂ ਮੁੰਡਾ ਸਾਂਭੂਗਾ ਕਰੇ, ਆਪਾਂ ਵੇਚਣੀ ਨਹੀਂ। ਮੇਰੇ ਦੁੱਧ ਦਾ ਕੰਮ ਚੱਲ ਗਿਆ, ਬੱਕਰੀਆਂ ਸੂਣ ਵਾਲੀਆਂ ਨੇ।
ਤਾਏ ਦੇ ਮੁੰਡੇ ਹੈਗੇ ਮਗਰ ਚਾਰ।
ਬਾਅਦ ਇੱਥੇ ਬੰਨਤੀ ਆਪਾਂ ਨੇ, ਫਿਰਦੀ ਰਹੂ।
ਪਾਰਟੀ ਕਰੇਗਾ ਹੁਣ।
ਪਾਲਟੀ ਕੀ ਬਾਲਟੀ ਭਰ ਕੇ ਤੋਰੂ ਤੈਨੂੰ। ਖੁਸ਼ ਹੈ ਬਾਬਾ? ਗੱਲ ਸੁਣ, ਜੇ ਬੱਕਰੀ ਖੁਸ਼ ਹੋ ਕੇ ਦੇ ਕੇ ਜਾਈ ਨਹੀਂ, ਤੇਰੀ ਰੱਸਾ ਤੇਰੇ ਹੱਥ 'ਚ ਹੈ।
ਹਾਂ, ਨਹੀਂ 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 ਨਹੀਂ, ਖੁਸ਼ ਹਾਂ, ਖੁਸ਼ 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 ਹਾਂ।
ਕੋਈ ਐਡੀ ਵੀ ਗੱਲ ਨਹੀਂ, ਬੱਕਰੀਆਂ ਮੇਰੇ ਲਵੇ ਬਹੁਤ ਨੇ ਕਰੇ।
ਮੈਂ ਐਂ ਕਹਿੰਦਾ ਨਹੀਂ,
ਕਿਉਂ ਜੀ? ਔਰ ਬਾਬਾ ਜੀ ਖੁਸ਼ ਹੈ?
ਉਹ ਤਾਂ ਖੁਸ਼ ਹਾਂ। ਮੈਂ ਐਂ ਕਹਿੰਦਾ ਸੀਗਾ, ਮੈਂ ਉਡੀਕ ਰਹਿੰਦਾ, ਮੈਂ ਸ਼ਾਮ ਤੱਕ ਤੇ ਮੰਡੀ ਤੋਂ ਬਾਅਦ ਮੈਨੂੰ ਆਇਆ ਚਾਹੀਦੀ ਬਾਕੀ ਲੈ ਜਾਊਂਗਾ।
ਅੱਛਾ,
ਮੰਡੀ ਦਾ ਨਿਬੇੜ ਲਾ, ਦੇਣੇ ਸੀਗੇ ਪੈਸੇ ਕਿਸੇ ਦੇ।
ਬਸ ਫਿਰ ਮੇਰੇ ਨਾਲ ਵਗ ਚੱਲੀ ਘਰ ਨੂੰ, ਤੈਨੂੰ ਦੇ ਕੇ ਪੈਸੇ ਘਰੋਂ ਇੱਧਰ ਝਾੜ ਦੂੰ ਬਰਨਾਲੇ ਨੂੰ।
ਕੋਈ ਨਹੀਂ, ਬਸ ਠੀਕ ਹੈ,
ਹਾਂ, ਦੇ ਦੂੰਗਾ ਘਰੋਂ।
ਠੀਕ ਹੈ।
ਨਹੀਂ ਮੈਂ ਮੰਗਾ ਵੀ ਲੈਂਦਾ ਗੱਡੀ ਇਹ ਤੋਂ, ਚਾਬੀਆਂ ਮੇਰੇ ਲਵੇ ਨੇ, ਟਰੰਕ ਦੀਆਂ ਮੇਰੇ ਦੀਆਂ।
ਨਹੀਂ, ਕੋਈ ਨਹੀਂ, ਕਰ ਲਾ ਕੰਮ।
ਹਾਂ, ਉਹ ਫਿਰ ਆਪਾਂ ਤਾਂ ਉਹਦੇ ਅੱਡ ਰੱਖਦੇ ਆ ਬਈ।
ਲਓ ਬਈ, ਰਾਜੂ ਨੇ ਖਰੀਦ ਲਈ ਬੱਕਰੀ।
ਹੱਟ। ਛੱਡ ਦੇ ਕੰਨ ਨੂੰ, ਕਿਹੜਾ ਝੋਟਾ ਭਾਈ ਦੀ ਇਹ ਪਸੰਦ ਆ ਵੀਰੇ?
ਪਸੰਦ ਆ ਬਸ।
ਗਰੀਬ ਆਦਮੀ ਇਹ।
ਓਏ ਅਸੀਂ ਵੀ ਗਰੀਬ ਆ ਰਾਜੂ।
ਹੋਰ ਕਿੰਨੇ ਦੀ ਦਵਾ ਦਿਆਂ, ਇਮਾਨਦਾਰੀ ਤੋਂ ਦੱਸ ਦੇ।
ਪੰਤਾਲੀ ਸੌ ਦੇ।
ਮੈਂ ਤਾਂ ਕਿਤੇ ਸੌ ਚੋਂ ਕਹਿ ਕੇ ਦੋ ਸੌ ਲੈਣਾ, ਵੱਧ ਲੈਂਦਾ ਨਹੀਂ। ਜਿਹੜਾ ਮੇਮਨੇ ਚ ਰੂਲ ਆ ਉਹੀ ਲਊਂਗਾ।
ਪੰਤਾਲੀ ਸੌ ਦੀ।
ਸਾਈ ਦਿਓ ਮੁੰਡਿਆ। ਲੈ ਫੜ ਰਾਜ, ਬਹੁਤੀਆਂ ਗੱਲਾਂ ਨਹੀਂ ਕਰਦੇ, ਤਿੰਨ ਹਜ਼ਾਰ ਦੀ ਦੇ।
ਤਿੰਨ ਤਾਂ ਜ਼ਿਆਦਾ
ਉਹ ਛੋਟੀ ਹੋ ਹੈ।
ਵੀ।
ਇੰਨਾ ਤਾਂ ਜ਼ਿਆਦਾ
ਬੱਤੀ ਸੌ ਦੀ ਦਿੰਨੇ,
ਨਾ
ਬੱਤੀ ਸੌ ਦੀ,
ਤੈਨੂੰ ਦੱਸ ਤਾਂ ਦਿੱਤਾ ਰਾਜੂ ਐਂਡ ਦਾ।
ਪੈਂਤੀ ਸੌ ਦੀ ਦੇ। ਹੁਣ ਤੂੰ ਚੁੱਪ ਕਰਕੇ ਪਾ ਲੈ, ਉਹ ਤੇਰੀ ਮਰਜ਼ੀ ਨਹੀਂ ਚੱਲੇ ਆ।
ਦੇ ਦੇ ਬਾਈ ਯਾਰ, ਠੀਕ ਆ।
ਕਿਉਂ ਛੋਟੇ ਵੀਰ?
ਦੇ ਦੇ ਬਾਈ, ਦੇ ਦੇ।
ਦੇ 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 ਦੇ।
ਦੇਖ ਲਓ ਕਿਵੇਂ।
ਓਏ ਗਰੀਬ ਆਦਮੀ ਇਹਨੇ ਪਾਲਣੀ ਹੈ।
ਉਹ ਇਹ ਵੀ ਗਰੀਬ ਆ, ਇਹਨੇ ਆ ਬੱਚੇ ਦੀਆਂ ਪਾਲੀਆਂ ਹੋਈਆਂ ਨੇ।
ਓਏ ਇਹ ਤਾਂ ਦੀਂਦਾ ਹੀ ਆ ਗਰੀਬ, ਤਾਂ ਦੀਂਦਾ ਹੀ ਆ, ਮੈਨੂੰ ਦੀਂਦਾ ਹੀ ਆ, ਇਹ ਤਾਂ ਦੀਂਦਾ ਹੀ ਆ ਗਰੀਬ।
ਇਹ ਤਾਂ ਦਿਹਾੜੀ ਚੋਂ ਮੱਕੀ ਚ ਮੱਕੀ ਚੋਂ ਲੱਗਿਆ ਹੋਇਆ ਚੱਲ ਲਿਖਾਈ ਕਰਾ ਦੇਣਗੇ ਯਾਰ ਇਹ।
ਖਰ ਮੈਨੂੰ ਵਿਚਾਰਾ ਮੇਮਣੀ ਛੋਟੀ ਐ,
ਰਾਜੂ, ਲਿਖਾਈ ਕਰਵਾ ਦੇ ਉਹ ਤੋਂ ਬਾਈ ਤੂੰ, ਚੱਲ।
ਮੇਮਣੀ ਛੋਟੀ ਐ।
ਦੇਖ ਲਓ ਜੇ ਮੇਰੇ ਹੱਥ ਕਰ ਦੋਗੇ।
ਲੈ ਵੀ ਤਾਂ ਚਾਚੇ ਦੇ ਸਿਰ ਦੀ ਗੱਲ ਆ, ਜਵਾਕ ਤਾਂ ਤੇਰਾ ਠੀਕ ਐ।
ਬਾ ਫਿਰ ਤੈਨੂੰ ਦੱਸ ਦਿੱਤਾ। ਕਿਉਂ ਬਾਈ?
ਕਰ ਦੋ ਜੀ ਵੀਡੀਓ ਸ਼ੇਅਰ।
ਰਾਜੂ, ਲਿਖਾਈ ਕਰਵਾ ਦੇ ਉਹ ਤੋਂ ਬਾਈ ਤੋਂ ਫਿਰ।
ਪੈਂਤੀ ਸੌ ਦੀ ਕਹਿਤਾ ਤੈਨੂੰ, ਮੇਮਣੀ ਨਿਆਣੀ ਹੋਏ। ਕਿਉਂ ਜੀ, ਸਹੀ ਮੁੱਲ ਹੈ ਨਾ ਆਤੀ?
ਇਹ ਕੱਲੀ
ਹਾਂ
ਠੀਕ ਆ ਯਾਰ, ਠੀਕ ਆ ਪੈਂਤੀ,
ਦੇ ਦੇ ਯਾਰ।
ਹੈ, ਆਪਾਂ ਮਰਵਾਉਂਦੇ ਨਹੀਂ ਉਹਨੂੰ ਵੀ, ਗਰੀਬ ਆਦਮੀ ਵਿਚਾਰਾ।
ਠੀਕ ਆ ਬਾਈ।
ਕਿਉਂ ਵੀ ਓਏ?
ਫਾਲਾ ਬਾਈ ਓਏ, ਫਾਲਾ ਫਾਲਾ ਕੁਛ ਨਹੀਂ ਹੁੰਦਾ।
ਖੁਸ਼ ਹੈ ਜੇ ਤਾਂ?
ਠੀਕ ਆ ਪੈਂਤੀ ਸੌ ਦੀ।
ਹਾਂ, ਤੂੰ ਆਪ
ਨਾ ਨਾ, ਖੁਸ਼ ਹੋ ਕੇ ਨਾਰਾਜ਼ ਹੈ ਫਿਰ ਰਹਿਣ ਦੇ,
ਨਾ ਮੇਰੇ ਹੱਥ ਐਵੇਂ ਕਰ ਲੂੰਗਾ ਤਾਂ।
ਚਾਚੀ ਨਹੀਂ ਕਰਦੀ।
ਠੀਕ ਹੈ, ਚਾਚੀ ਜਾਊ ਫੇਰ ਹੀ ਆ ਚਾਚੀ ਕਿੱਥੇ
ਆਉਦਾ ਕੀ ਮੰਗਿਆ ਉਹ ਲਾਲ ਦਾ?
ਹੈਂ? ਕਿਹੜੀ ਦਾ ਜੀ?
ਆ ਬੱਕਰੇ ਦਾ।
ਹਾਂ ਦੱਸ,
ਖੱਸੀ ਵੀ ਕਰਕੇ
ਪੱਠਾ ਵੀ।
ਖੁਸ਼ ਹੈ?
ਤੂੰ ਬੋਲ ਬਾਈ ਵੀ ਕਿਤੇ ਹਨਾ।
ਨਾ ਨਾ ਨਾ, ਜਿਵੇਂ ਤੂੰ ਕਹੇਗਾ ਉਵੇਂ ਕਰ ਲੂੰਗਾ।
ਓਏ ਦੇ ਦੇ ਛੋਟੇ ਦੇ ਦੇ ਬਾਈ।
ਓ ਕੀ ਫੋਨ ਲਾਉਣਾ ਤੂੰ, ਗੱਲ ਕਰ ਰਿਹਾ ਸਿੱਧਾ ਹੋ ਕੇ, ਕੀ ਕਰਨਾ? ਲਾ ਮੈਂ ਨਹੀਂ ਉਰਾ ਹੈ।
ਬੀਬੀ ਨੂੰ ਫੋਨ ਪੱਠਾ ਵੀ।
ਹਾਂ
ਪਤਾ ਕੀ ਆ ਯਾਰ, ਦਿਹਾੜੀਦਾਰ ਬੰਦਾ, ਪਤਾ ਕੀ ਆ, ਐਵੇਂ ਵਿਚਾਰੇ ਨੂੰ ਘਰੇ ਫੇਰ ਹਨਾ।
ਅੰਪਰਾਂ ਕਰੀ ਮਾੜਾ ਜਿਹਾ ਡੱਕਾ ਜਿਹਾ।
ਆਪਾਂ ਨੂੰ ਤਾਂ ਨਾਲ ਲੈ ਆਏ, ਮੈਂ ਕਿਹਾ ਚੱਲ ਵਗ ਜਾ।
ਨਹੀਂ, ਆਪਾਂ ਇਹਦਾ ਗਲਤ ਕੰਮ ਨਹੀਂ ਕਰਦੇ, ਗਰੀਬ ਆਦਮੀ ਵਿਚਾਰਾ। ਕਿਹੜੇ ਪਿੰਡ ਦਾ ਇਹ?
ਸੰਗਤੀ ਵਾਲੇ ਹਾਂ, ਤੇਰੇ ਲਵੀ ਆ।
ਸਾਡੇ ਸੰਗਤੀ ਵਾਲਾ ਉਹ ਲਵੂਈ, ਉਹ ਤਾਂ ਲਵ ਗਵਾਂਢੀ ਆ ਆਪਣਾ, ਪਰ ਪਸੌਰ ਸੰਗਤੀ ਵਾਲਾ ਸੁਮਰਿਆਂ ਦਾ ਮਾਜੀ
ਹਾਂ,
ਹੋਈ ਜਾਂਦਾ ਸੌਦਾ ਕਿਹੜਿਆਂ ਦਾ?
ਹਾਂ, ਲੱਗ ਰਿਹਾ ਬਾਈ।
ਹੈ।
ਬੱਕਰੀ ਦੇ ਨਾਲ ਉਹ ਦੋ
ਦੋਏ ਜੋੜੀ ਪਾਲ ਲੂਗਾ ਉਹ।
ਵਧੀਆ ਗੱਲ ਕਰ, ਦੱਸ।
ਇਹਦੇ ਦੋਵਾਂ ਦਾ ਛੀ ਦਿੰਦੇ ਐ।
ਕਰਾ ਖੱਸੀ ਤੇਰਾਂ ਹਜ਼ਾਰ।
ਕੀ ਮੁੱਲ ਹੈ ਇਹਦਾ?
ਛੋਟੀਆਂ ਕੱਚੀ ਗੱਲ ਨਹੀਂ ਕਰਦੇ, ਉਹ ਗਰੀਬ ਆਦਮੀ ਵਿਚਾਰਾ। ਐ ਏਡੀ ਕਿੱਡੀ ਗੱਲ ਆ, ਪਾਈਆ ਪਾਈਏ ਦੀਆਂ ਬਣੀਆਂ ਇਹ। ਕਿਉਂ ਜੀ, ਛੋਟੀਆਂ ਹੀ ਨੇ ਨਾ ਹਲੇ, ਇਹ ਖੇਚਲਾ ਕਰੂ ਪਾਲੂ।
ਵੀ ਮੈਂ ਤਾਂ ਦੱਸ ਬਈ, ਤੂੰ ਆਪ ਦੇਖ ਲੈ।
ਉਹ ਦੇ ਦੇ ਸੱਤ ਦੀਆਂ, ਲੈ ਸਾਢੇ
ਨਾ ਨਾ
ਠੀਕ ਆ ਬਾਈ ਯਾਰ,
ਸੱਤ ਦੀਆਂ ਦੇ।
ਨਹੀਂ ਰਾਜੂ, ਸੱਤ ਦੀ ਗੁੰਜਾਇਸ਼।
ਦੇ ਦੇ ਬਾਈ ਯਾਰ, ਠੀਕ ਤਾਂ ਹੈਗਾ ਹੁਣ।
ਖਰਚਾ ਯਾਰ, ਮੈਂ ਤਾਂ ਪੰਜ ਸੌ ਲਊ ਹੁਣ ਦੋਵਾਂ ਚੋਂ ਤੇਰਾ ਕਹਿ ਕੇ, ਵੱਧ ਨਹੀਂ ਲੈਂਦਾ।
ਇੰਨਾ ਤਾਂ ਮਾਸ ਵੀ ਨਹੀਂ ਹੈਗਾ ਉਹ ਚ।
ਸੱਤ ਦੀਆਂ ਸਾਡੇ ਦੀਆਂ ਦੰਨੇ
ਰਾਜੂ, ਮੈਂ ਤਾਂ ਨਾਲ ਆ ਗਿਆ, ਮੈਂ ਤੈਨੂੰ ਸਹੀ ਗੱਲ ਦੱਸਾਂ।
ਫਿਰ ਨਾਲ ਤਾਂ ਹੁਣ ਵੋਟ ਦਾ
ਕੋਈ ਨਹੀਂ ਕਰਦੇ ਮੈਂ
ਕਹਿੰਦਾ ਹੁੰਦੀ ਆ, ਕਹਿੰਦਾ
ਪਾਉਣਾ ਹੀ ਪਊ।
ਤਾਂ ਯਾਰ।
ਸਾਢੇ ਸੱਤ ਦੀਆਂ ਬਹੁਤ ਨੇ, ਮੌਕਾ ਸਾਂਭ ਲੈ,
ਮੌਕਾ ਤਾਂ ਸਾਂਭ ਲਿਆ ਹੁਣ ਮੈਂ ਤਾਂ।
ਫੇਰ ਤੂੰ ਬੁਲਾਵੇਂਗਾ, ਇਹਨੇ ਪੱਠਾ ਲੈ ਕੇ ਤੁਰ ਜਾਣਾ।
ਹੋਰ ਨਬੇੜ ਦੇ ਭਰਾ, ਉਹਨੂੰ ਲੈਣ ਵਾਲਾ ਹੋ ਜੂਗਾ ਜਾਂ ਹੋ ਜੂਗਾ।
ਓ
ਦੱਸੋ।
ਮੈਨੂੰ ਨਾ ਕਹੀ ਚੱਲ ਫਿਰ ਘਰੇ ਜਾ ਕੇ ਕਿਉਂ ਵੀ ਅਗਲਾ
ਘਰੇ ਜਾ ਕੇ ਦੇਖੀ ਇਹਦਾ ਇਹਦਾ ਮੰਡੀ ਤੇ ਸੌਦਾ ਹੁੰਦਾ ਹੁੰਦਾਗਾ ਐਂ ਕਰਾ।
ਤਾਂ ਮੈਂ ਤੇਰੇ ਨਾਲ ਆਇਆ, ਅਸੀਂ ਤਾਂ ਉਹਦੀ ਕਰ ਦਿੰਦੇ ਹੁੰਦੇ ਸਾਡਾ।
ਓਰਾ ਕਰ ਓਏ, ਨਾ ਨਾ ਕਰ। ਉਹਨੂੰ ਸੌ ਰੁਪਿਆ ਛੋੜ ਵੀ ਕਰਦੀ, ਗਰੀਬ ਆਦਮੀ, ਪੂਰੀਆਂ ਅੱਠ ਦੀਆਂ ਹੋ।
ਨਾ ਰਾਜੂ, ਨਾ ਨਾ ਨਾ।
ਚੁੱਪ ਕਰ ਜਾ ਓਏ।
ਕਰ ਦੂ ਚੱਲ।
ਤੇਰੀ ਵੀ ਉਹਦੀ ਵੀ ਕਰਵਾ ਦੀ।
ਕਿਉਂ ਬਈ?
ਖਰਚਾ ਯਾਰ ਦੋ ਸੌ ਲਿਖਿਆ ਹੀ ਨਹੀਂ ਲੱਗੂ ਉੱਥੇ।
ਚੱਲ ਕਰਾ ਦਾਂਗੇ ਯਾਰ।
ਚੱਲ ਕਰਾ ਦਾਂਗੇ ਯਾਰ।
ਖਰਚਾ ਯਾਰ ਉਹ ਸੌ ਹੀ ਪਿਆ।
ਕਰਾ ਦਾਂਗੇ।
ਚੁੱਪ ਤਾਂ ਕਰਿਆ ਕਰੋ।
ਚੱਲ ਯਾਰ
ਲੈ ਪੈਸੇ। ਜਲੰਧਰੀਆ ਸਰਦਾਰ ਸੋਨੇ ਦੇ ਦੰਦ ਵਾਲਿਆ, ਗੜਬਾ ਲੈ ਦੇ ਚਾਂਦੀ ਦਾ, ਲੱਕ ਟੁੱਟ ਜੂ ਮਜਾਜਣ ਜਾਂਦੀ ਦਾ।
ਤੂੰ ਇੰਨੀ ਦੂਰ ਸੱਦ ਲਿਆ।
ਆਹ ਜਲੰਧਰੀਆ ਸਰਦਾਰ ਆ ਗਿਆ। ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ?
ਦਿਸਦਾ ਤਾਂ ਨਹੀਂ।
ਠੀਕ ਹੈ, ਕਰੋ ਗੁਣੀ ਗੁਣੀ ਹੋਰ ਕਰਾਂ ਅੱਛਾ ਜੀ।
ਬਸ ਮੈਂ ਦੇ ਦੇਣਾ ਫਿਰ, ਮੈਂ ਉਹਨੇ ਚੱਕ ਲੈਣਾ, ਤੈਨੂੰ ਹਜ਼ਾਰ ਰੁਪਏ ਦੇ ਦੇਣਾ, ਮੰਗਾ ਲੈਣਾ। ਮੈਂ ਤਾਂ ਇੱਕ ਲੈਣ ਆਇਆ ਸੀਗਾ।
ਬਾ ਹੁਣ ਦੋਆਂ ਦਾ ਸੌਦਾ ਹੋ ਗਿਆ।
ਉਹ ਦੂਜੀ ਬੱਕਰੀ ਬਚੀ ਇਹ ਦੋਏ
ਸਾਈ ਵਾਲਾ ਵਿੱਚ ਪਾ ਲਿਆ ਲੈ ਕੇ।
ਹਾਂਜੀ।
ਚਾਰ ਪੰਜ ਹਜ਼ਾਰ ਹੋ ਗਿਆ। ਕਿੰਨੇ ਘਟ ਗਏ ਬਾਈ? ਤਿੰਨ ਨੂੰ ਦੇ ਜੀ, ਪੱਠਾਂ ਲਈ ਤੇ ਲਿਖਿਆਈ ਕਰਵਾ ਦੀ ਇਹਦੀ। ਇਹ ਕਹਿੰਦਾ ਪੰਜ ਸ਼ਰਤਾਂ ਪੂਰੀ ਤੀ ਦੀ ਤੂੰ ਨਾ ਬੱਕਰੀ
ਨਹੀਂ। ਵਿਕਦੀ ਨਹੀਂ ਫਿਰ, ਵਿਕਦੀ ਨਹੀਂ ਬਾਈ ਰਾਜੂ, ਕਿੱਥੇ ਵੇਚਾਂਗੇ? ਵੇਚਣੀ ਆ ਤੂੰ ਆਪ ਦੇਖਾਂ। ਤੂੰ ਤਾਂ ਰੋਜ਼ ਦਾ ਕਾਰੀਗਰ ਬੰਦਾ ਯਾਰ। ਵਿਕ ਜੋ ਬਾਈ ਲੈ ਕੇ ਦੀ।
ਮੈਂ ਤਾਂ ਉਹਨੂੰ ਬਾਈ ਹਜ਼ਾਰ ਲਾਤਾ ਸੀ ਉੱਧਰ ਹੋ ਕੇ, ਮੈਂ ਬਾਈ ਦੀ ਦੀ ਦੇਖ ਲਾਂ ਕੁਛ ਵੀ ਚੱਲ ਨੱਕ ਨਕੌੜੇ ਦੀ ਸੋਹਣੀ ਹੈ ਬੱਕਰੀ, ਕੰਨਾਂ ਕੁੰਨਾਂ ਦੀ।
ਰਾਜੂ ਕਾਰ ਨਹੀਂ ਆਇਆ ਵੈਸਾ ਜਿਹੜਾ ਮੈਂ ਤੈਨੂੰ ਦੱਸਿਆ।
ਹੁਣੇ ਦੋ ਮਹੀਨੇ ਦੀ ਗੱਬਣ ਦੱਸਦਾ, ਮੇਮਣਾ ਕਿੱਥੇ ਬੰਦਾ ਪੂਰਾ ਕਰ ਦੂ, ਕੱਸੜਾ ਜਮਾਨਾ।
ਇਹ ਨਹੀਂ ਤਾਂ ਬਈ ਹੁਣ ਅਗਲੇ ਨੇ
ਉਹ ਤਾਂ ਤੇਰੇ ਸਾਹਮਣੇ ਖੜਾ ਦੇ।
ਲੋਕ ਗੁੱਸਾ ਤੇਰੇ ਸਾਹਮਣੇ ਕਰ
ਇੰਨੇ ਬੰਦੇ ਕਿ ਮੈਂ ਕਿਹੜਾ ਲਕੋਈ।
ਠੀਕ ਹੈ ਗੱਲ।
ਕਿਉਂ ਜੀ?
ਨਾ ਨਾ ਠੀਕ ਹੈ।
ਹਾਂ।
ਉਹਨੇ ਕਿਹੜਾ ਵਿਚਾਰੇ ਨੇ ਲਕੋ ਲਈ?
ਹਾਂ, ਵੱਡੀ ਗੱਲ ਤਾਂ ਹੈ।
ਉਹਦਾ ਤੇਰੇ ਮੂਹਰੇ ਖੜੀ ਹੈ।
ਚੱਲ ਤੇ ਜੇ ਮੈਂ ਕਹਿੰਦਾ ਦੇਖੀ ਹੋਊ।
ਤੇ ਸਾਈ ਤਾਂ ਦੇ ਆੜੀ।
ਉੱਚਾ ਹੋ ਜਾ ਆਪਾਂ ਨੂੰ।
ਟਾਈਮ ਵਿਚਾਰ ਲੈ।
ਮੈਂ ਤਾਂ ਕਹਿੰਦਾ
ਜਿਵੇਂ ਤਾਂ ਕਹਿੰਦਾ ਮੈਂ ਕਹਾਂ ਆਪਾਂ ਭੱਜਦੇ ਨਹੀਂ ਹੈਗੇ ਬਸ।
ਮਾੜਾ ਮੋਟਾ ਕੱਢ ਲਾ ਭਾਈ, ਟਾਈਮ ਵਿਚਾਰ ਲੈ, ਵਧੀਆ ਬੱਕਰੀ।
ਵਧੀਆ ਤਾਂ ਪੈਸੇ ਲਾ ਦੇ।
ਵਧੀਆ ਵੀ ਤੇਰੀ ਬੱਕਰੀ ਬਾਈ।
ਹੈ
ਜਦੋਂ ਲਿਆ
ਰਹਿਣ ਦੇ ਬਾਈ ਯਾਰ।
ਉਹ ਟਾਈਮ ਹੈ ਇਹ।
ਉਹ ਨਹੀਂ ਮਹਾਰਾਜੂ, ਮੰਨਿਆ ਕਰ ਇਹਦਾ।
ਖੜਾ ਰਹਿਣ ਦੇ ਕੋਈ।
ਤੇਰੀ ਜ਼ਮਾਨ ਨੂੰ ਫੁੱਲ ਚੜ
ਕਿਉਂ ਵਿਚਾਰੇ ਭੱਜੇ ਨਹੀਂ, ਇਹਦਾ ਬਣੀ ਮੰਨਦੇ ਆ।
ਤੇਰੀ ਜ਼ਮਾਨ ਦੀ ਫੁੱਲ ਚੜ।
ਇਹ ਕੀ ਕਹਤਾ ਯਾਰ, ਜਿਵੇਂ ਤੈਂ ਕਹਤਾ ਵੀ ਉਹ ਵੀ ਕਰ ਕਰ ਦਾਂਗੇ, ਕੋਈ ਗੱਲ ਨਹੀਂ ਚੱਲ।
ਉਹ ਆੜੀ ਦੇ ਦੇ।
ਨਾ ਜੀ।
ਮਾੜਾ ਮੋਟਾ ਹੋਰ ਖਿੱਚ ਲਾ ਹੈ ਪੱਲਾ।